ਰੋ ਹਿਲਕੇ ਹਿਲਾਕੇ ਦਾ ਖਦੀ ਕਿ ਕਿਸ ਤਰੀਕੇ ਦੇ ਨਾਲ ਇੱਕ ਇਨਸਾਨ ਜਿਹਦੀ ਸਮਾਜ ਵੱਲ ਪਰਿਵਾਰ ਦੀ ਬਹੁਤ ਵੱਡੀ ਕੰਟਰੀਬਿਊਸ਼ਨ ਸੀ ਉਹਨਾਂ ਦੇ ਨਾਲ ਕਿਸ ਤਰੀਕੇ ਦੇ ਨਾਲ ਇਹ ਬਤੀਰਾ ਪੁਲਸ ਵੱਲੋਂ ਕੀਤਾ ਗਿਆ ਲੇਕਿਨ ਜਦੋਂ ਮੈਂ ਆਪਣੀ ਜੇ ਮੈਂ ਗੱਲ ਕਰਾਂ ਕਿ ਜਦੋਂ ਤੋਂ ਮੈਂ ਇਸ ਬੇਟੀ ਦੇ ਮੈਂ ਸੁਣਿਆ ਕਿ ਐਮਸ ਦੀ ਪੋਸਮਾਰਟਮ ਰਿਪੋਰਟ ਚ ਇਹਵੇਂ ਸਾਹਮਣੇ ਆਇਆ ਕਿ ਕਿਸ ਤਰੀਕੇ ਦੇ ਨਾਲ ਬੇਰਹਿਮੀ ਦੇ ਨਾਲ ਇਕ ਇਨਸਾਨ ਦੇ ਸਿਰ ਤੋਂ ਲੈ ਕੇ ਅੱਖਾਂ ਤੋਂ ਲੈ ਕੇ ਹਰੇਕ ਬਾਡੀ ਦੇ ਅੰਗ 'ਚ ਇੰਨੇ ਕਰੰਟ ਲਾ ਕੇ ਕਿ ਉਹਦਾ ਦਿਲ ਦੀ ਧੜਕਣ ਹੀ ਬੰਦ ਹੋ ਗਈ ਇੰਨੇ ਕਰੰਟ ਦੇ ਸ਼ੌਕ ਲੈ ਕੇ ਤੇ ਆਪਾਂ ਸਾਰੇ ਅੰਦਾਜ਼ਾ ਲਾ ਸਕਦਾ ਹੈ ਕਿ ਕਰੰਟ ਕਿਸੇ ਬੰਦੇ ਨੂੰ ਇੱਕ ਲੱਗ ਜਾਏ ਤੇ ਕੀ ਸਾਡੇ ਉੱਤੇ ਬੀਤੀ ਤਾਂ ਜਿਹਦੇ ਉੱਤੇ 50 60 100 ਕਰੰਟ ਲੱਗੇ ਹੋਣ ਉਸ ਬੰਦੇ ਦੇ ਉੱਤੇ ਕੀ ਬੀਤੀ ਹੋਗੀ ਇਹੋ ਜਿਹਾ ਟੌਰਚਰ ਕੋਈ ਇਨਸਾਨ ਇੱਕ ਦੂਜੇ ਇਨਸਾਨ ਦੇ ਉੱਤੇ ਕਰੇ ਤਲੇ ਤਾਂ ਆ ਹੀ ਸੋਚ ਤੋਂ ਬਾਹਰੇ ਤਾਂ ਫੇਰ ਜਦ ਇਹ ਪਤਾ ਲੱਗੇ ਕਿ ਇਹ ਪੁਲਿਸ ਜਿਹੜੇ ਇਨਸਾਨਾਂ ਦੀ ਰੱਖਿਆ ਵਾਸਤੇ ਹੁੰਦੀ ਹੈ ਉਹ ਪੁਲਿਸ ਜੇ ਨੌਜਵਾਨਾਂ ਤੇ ਉੱਤੇ ਆਮ ਲੋਕਾਂ ਦੇ ਉੱਤੇ ਇਹੋ ਜਿਹੀ ਤਸ਼ੱਦਦ ਕਰਨ ਲੱਗ ਜਾਏ ਤਾਂ ਫੇਰ ਪੂਰੀ ਚੀਜ਼ ਨੂੰ ਖੁਰਦ-ਮੁਰਦ ਕਰਨ ਵਾਸਤੇ 10 ਦਿਨ ਹੋ ਗਏ ਕਿਸੇ ਦੇ ਖਿਲਾਫ ਕੋਈ ਕਾਰਵਾਈ ਨਾ ਹੋਏ ਪਰਵਾਹ ਨੂੰ ਕਿਹਾ ਜਾਏ ਕਿ ਜੀ ਐਕਸੀਡੈਂਟ ਹੋ ਗਿਆ ਫਲਾਟ ਢਮਕਾ ਕਰਕੇ ਤੇ 10 ਦਿਨਾਂ ਚ ਕਿਸੇ ਦੇ ਖਿਲਾਫ ਨਾ ਕੋਈ ਅਰੈਸਟ ਹੋਏ ਨਾ ਕੋਈ ਕਾਰਵਾਈ ਹੋਏ ਨਾ ਕੋਈ ਸਸਪੈਂਸ਼ਨ ਹੋ ਨਾ ਡਿਸਮਿਸਲ ਕੁਝ ਨਹੀਂ ਹੋਏ ਅਸ ਫਿਰ ਤਾਂ ਮੇਰਾ ਖਿਆਲ ਜੇ ਪੰਜਾਬ ਦੇ ਲੋਕੀ ਅਜ ਨਹੀਂ ਜਾਗਣਗੇ ਤੇ ਫਿਰ ਪੰਜਾਬ ਦਾ ਆਪਾਂ ਭੁੱਲ ਜਾਈਏ ਕਿਉਂਕਿ ਏਸੀ ਬਠਿੰਡੇ ਵਿੱਚ ਪੁਲਿਸ ਨੇ ਇੱਕ ਬੀਬੀ ਦੇ ਉੱਤੇ ਜਿਹਦੇ ਉੱਤੇ ਇੰਨੇ ਵੱਡੇ ਨਸ਼ੇ ਦੇ ਇਲਜ਼ਾਮ ਲੱਗੇ ਉਹਨੂੰ ਤਾਂ ਕੋਈ ਗਾਰੰਟੀ ਨਹੀਂ ਲੱਗਿਆ ਮਹਾਰਾਜ ਸਾਡਾ ਮੁੱਖ ਮੰਤਰੀ ਆਇਆ ਆਪਣੇ ਹੀ ਇਸ ਇਲਾਕੇ ਵਿੱਚ ਤੇ ਕਹਿੰਦਾ ਮਿੰਟ ਤੇ ਚੱਕੋ ਤੇ ਤਿੰਨ ਬੇ ਬੇਕਸੂਰ ਉਜ਼ਰਗਾਂ ਨੂੰ ਚੱਕ ਲਿਆ ਪੁਲਿਸ ਨੇ ਸੀਐਮ ਸਾਹਿਬ ਦੋ ਦਿਨ ਤੇ ਇਹ ਦੋ ਦਿਨ ਇੱਥੇ ਰਹਿ ਕੇ ਕੀ ਗਏ ਹੁਣ ਮੋੜ ਮੰਡੀ 'ਚ ਵੀ ਇੱਕ ਐਕਸ ਫੌਜੀ ਜਿਹੜਾ ਨਸ਼ਾ ਤਸਕਰਾਂ ਨੂੰ ਰੋਕ ਰਿਹਾ ਸੀਗਾ ਉਹਦੀ ਲੱਤਾਂ ਭੰਗ ਭੰਨ ਕੇ ਉਹਦਾ ਬੁਰਾ ਹਾਲ ਕਰਦਾ ਉਹ ਖੜੇ ਗਏ ਕਿ ਉਹਨਾਂ ਨੂੰ ਕਰੰਟ ਲਾਇਆ ਤੇ ਮੁੱਖ ਮੰਤਰੀ ਦੇ ਨੱਕ ਦੇ ਥੱਲੇ ਜਿਹੜਾ ਹੋਮ ਮਿਨਿਸਟਰ ਹੈ ਜੇ ਆਮ ਘਰਾਂ ਦੇ ਮੁੰਡਿਆਂ ਦੇ ਨਾਲ ਆ ਕੁਝ ਹੋ ਰਿਹਾ ਹੈ ਤੇ ਇਹਦੇ ਜ਼ਬਾਨ ਨੂੰ ਸੱਪ ਨੇ ਘਟ ਲੈ ਕੀ ਹੋ ਗਿਆ ਇਹਨੂੰ ਕਿ ਇੰਨਾ ਕਮਜ਼ੋਰ ਹੋ ਗਿਆ ਦਿੱਲੀਆਂ ਦੇ ਦਿੱਲੀ ਵਾਲਿਆਂ ਦੇ ਸਾਹਮਣੇ ਕਿ ਆਪਣੇ ਲੋਕਾਂ ਦੇ ਵਾਸਤੇ ਆਪਣੇ ਪੋਸਟ ਤੇ ਕਾਰਵਾਈ ਵੀ ਨਹੀਂ ਕਰਾ ਸਕਦਾ ਰੱਖਿਆ ਵੀ ਨਹੀਂ ਰੱਖ ਸਕਦਾ ਤੇ ਫਿਰ ਮੈਂ ਕਹਿੰਦੀ ਇਹਦੇ ਲਾਨਤ ਇਹਦੇ ਪੋਸਟ ਤੇ ਤੇ ਲਾਨਤ ਹੈ ਇਹਦੇ ਉੱਤੇ ਤੇ ਮੈਂ ਅੱਜ ਡੀਆਈਜੀ ਸਾਹਿਬ ਨੂੰ ਫੋਨ ਕਰਕੇ ਬੇਨਤੀ ਕੀਤੀ ਹੈ ਕਿ ਪੁਲਸ ਪੁਲਸ ਨੂੰ ਬਚਾਏ ਨਾ ਜਿਹਨੇ ਗਲਤੀ ਕੀਤੀ ਹੈ ਉਹ ਦਰਿੰਦਾ ਹੈਗਾ ਉਹ ਪੁਲਸ ਨਹੀਂ ਉਹ ਇਨਸਾਨ ਹੈ ਸਾਰੇ ਪੁਲਸ ਫੌਜ ਦਾ ਤਾਂ ਕਲੰਕ ਨਾ ਲੱਗੇ ਮੈਂ ਡੀਏਜੀ ਸਾਹਿਬ ਨੂੰ ਬੇਨਤੀ ਕਰ ਰਹੀ ਆ ਜਿਹੜੇ ਬੰਦੇ ਤੁਸੀਂ ਤਿੰਨ ਤੇ ਇੱਕ ਤੇ ਤਿੰਨ ਹੋਰ ਉਹਨਾਂ ਨੂੰ ਇਮੀਡੀਏਟ ਤੁਸੀਂ ਅਰੈਸਟ ਕਰੋ ਮਜਬੂਰ ਨਾ ਕਰੋ ਕਿ ਸਾਨੂੰ ਸੜਕਾਂ ਤੇ ਉਤਰ ਕੇ ਬੰਦਿਆਂ ਨੂੰ ਆਪਣੇ ਜਾਨ ਮਾਲ ਦੀ ਰੱਖਿਆ ਵਾਸਤੇ ਇਹ ਸਰਕਾਰ ਆਮ ਆਦਮੀ ਤੇ ਬਣਾਈ ਸੀ ਬਦਲਾਵ ਵਾਸਤੇ ਇਸ ਕਰਕੇ ਨਹੀਂ ਬਣਾਈ ਸੀ ਕਿ ਆਮ ਆਦਮੀ ਤੇ ਤਦਾਲ ਅੱਜ ਪੰਜਾਬੀਆਂ ਤੇ ਉਲਟ ਅੱਜ ਕਿਸਾਨਾਂ ਦੀ ਖੇਤਾਂ ਦੇ ਉੱਤੇ ਜਿੱਥੇ ਜੱਫਤ ਕੀਤਾ ਜਾਏ ਨੌਜਵਾਨਾਂ ਨੂੰ ਨਸ਼ਾ ਤੇ ਕੇਸ ਬਣਾ ਕੇ ਉਹਨਾਂ ਨੂੰ ਨਾ ਤੇ ਨਸ਼ਾ ਤੇ ਠੇਕਿਆ ਜਾਏ ਬੇਕਸੂਰਾਂ ਨੂੰ ਫੜਫੜ ਕੇ ਹਿਸਾਬ ਦੀ ਕਾਰਵਾਈ ਕੀਤੀ ਜਾ ਸੋ ਇਸ ਪਰਿਵਾਰ ਦੇ ਨਾਲ ਹਮਦਰਦੀ ਕਰਦੇ ਹੋਏ ਇੱਕ ਮਾਂ ਨੂੰ ਆਪ ਦੇ ਪੁੱਤਲੇ ਇਨਸਾਫ ਇੱਕ ਪੈਨ ਨੂੰ ਆਪ ਦੇ ਘਰ ਵਾਲੇ ਦਾ ਇਨਸਾਫ ਵਾਸਤੇ ਡਟ ਕੇ ਇਹਨਾਂ ਦੇ ਨਾਲ ਖੜੇ ਆ ਤੇ ਇਸ ਸਰਕਾਰ ਨੂੰ ਤੇ ਉਹਨਾਂ ਅਫਸਰਾਂ ਨੂੰ ਮਜਬੂਰ ਕਰਾਂਗੇ ਕਿ ਜਿਨ੍ਹਾਂ ਨੇ ਇਸ ਇਸ ਨੌਜਵਾਨ ਦੇ ਨਾਲਾ ਹਰਕਤ ਕੀਤੀ ਹੈ ਉਹਨਾਂ ਨੂੰ ਬੰਦੀ ਹੋਈ ਸਜ਼ਾ ਮਿਲੇ ਕਿਉਂਕਿ ਅਸੀਂ ਇੱਕ ਕਾਨੂੰਨ ਵਿਵਸਥਾ ਚਾਹੁੰਦੇ ਆ ਅਸੀਂ 80 ਦੇ ਦਹਾਕਿਆਂ ਚ ਉਹ ਪੁਲਸ ਰਾਜ ਨਹੀਂ ਚਾਹੁੰਦੇ ਕਿਉਂਕਿ ਬਹੁਤ ਕੁਝ ਪੰਜਾਬ ਨੇ ਹੰਡਾਇਆ ਉਹ ਦਿਨ ਵਾਪਸ ਜਨਤਾ ਨਹੀਂ ਆਉਂਦੀ ਜੇ ਸਰਕਾਰ ਸੋਤਦੀ ਹੈ ਤੇ ਫਿਰ ਲੋਕਾਂ ਸੜ ਤੇ ਉਤੇ ਲੋਕਾਂ ਨੂੰ ਜਗਾਉਣੀ